ਕਾ ਸਾਰੇ ਮੇਰੇ ਭੈਣਾਂ ਨੂੰ ਮੈਂ ਸਕੁੰਦਰ ਕੋ ਛਾਵੜਾ ਬਹੁਤ ਹੀ ਪਿਆਰਾ ਸੁਹਾਗ ਤੇ ਸੁਣੋ ਮੇਰੇ ਭੈਣਾਂ ਤੇ ਮਾਣੋ ਇਸ ਸੁਹਾਗ ਦਾ ਆਨੰਦ ਕਮੈਂਟ ਕਰਕੇ ਦੱਸਿਆ ਕਰੋ ਕਿ ਇਸ ਤਰ੍ਹਾਂ ਲੱਗਿਆ ਸੁਹਾਗ ਬੇਬੀ and then... बीरा अन्धरसे परि बहारिबिदा बि ਜਾ ਜਾ ਰੋਵੇਂ ਜੇ ਕਟਸਾ ਦੀ ਆਈ ਬਾਰ ਬੀਬੀ ਦਾ ਜਾ ਜਾ ਰੋਵੇਂ ਅੰਦਰ ਜਾ ਇਹਦੀ Oh, do